ਅੰਮ੍ਰਿਤਸਰ ਸਾਹਿਬ ਦੇ ਵਿੱਚ ਜਿਹੜੇ ਧਮਾਕੇ ਸੁਣੇ ਗਏ ਸੀ ਪੰਜ ਛੇ ਕੱਲ੍ਹ ਸੱਤ ਮਈ ਦੀ ਰਾਤ ਨੂੰ, ਉਹ ਅੰਮ੍ਰਿਤਸਰ ਏਰੀਏ ਦੇ ਵਿੱਚ ਮਿਸਾਈਲਾਂ ਜਿਹੜੀਆਂ ਆ ਉਹ ਪਾਕਿਸਤਾਨ ਵੱਲੋਂ ਭੇਜੀਆਂ ਗਈਆਂ ਸੀ। ਉਹਨਾਂ ਨੂੰ ਭਾਰਤ ਦੇ ਐਂਟੀ ਮਿਸਾਈਲ ਸਿਸਟਮ ਨੇ ਹਵਾ ਦੇ ਵਿੱਚ ਹੀ ਖਤਮ ਕਰ ਦਿੱਤਾ। ਇਹ ਜਿਹੜਾ ਮਿਸਾਈਲ ਸਿਸਟਮ ਆ, ਇਹ ਰਸ਼ੀਆ ਦੀ ਲੇਟੈਸਟ ਟੈਕਨੋਲੋਜੀ ਆ। ਕੋਈ ਵੀ ਮਿਸਾਈਲ ਨੂੰ ਇਹ ਸਿਸਟਮ ਹਵਾ ਦੇ ਵਿੱਚ ਹੀ ਖਤਮ ਕਰ ਸਕਦਾ ਆ। ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਜਿਹੜੀਆਂ ਮਿਸਾਈਲਾਂ ਆ, ਉਹਨਾਂ ਦੇ ਖਾਲੀ ਖੋਖੇ ਜਿਹੜੇ ਆ ਉਹ ਮਿਲੇ ਨੇ। ਤੁਸੀਂ ਵੀਡੀਓ ਹੁਣ ਤੱਕ ਸਾਰਿਆਂ ਨੇ ਦੇਖ ਹੀ ਲਈਆਂ ਹੋਣੀਆਂ। ਇਹ ਜਿਹੜੇ ਪਿੰਡ ਸੀ, ਪਿੰਡ ਸੀ ਜੇਠੂਵਾਲ, ਪੰਧੇਰ ਤੇ ਤੁਹਾਲਾ ਪਿੰਡ ਦੇ ਵਿੱਚ ਮਿਸਾਈਲਾਂ ਦੇ ਖੋਖੇ ਜਿਹੜੇ ਆ ਉਹ ਮਿਲੇ ਨੇ ਤੇ ਲੋਕਾਂ ਨੂੰ ਨਾ ਘਬਰਾਉਣ ਦੀ ਅਪੀਲ ਦਿੱਤੀ ਆ। ਸਾਰਿਆਂ ਨੂੰ ਚਾਹੀਦਾ ਕਿ ਇੰਡੀਅਨ ਗੌਰਮੈਂਟ ਤੇ ਇੰਡੀਅਨ ਆਰਮੀ ਦਾ ਸਾਥ ਦਿੱਤਾ ਜਾਵੇ, ਨੈਗੇਟਿਵ ਅਫਵਾਹਾਂ ਤੋਂ ਬਚਿਆ ਜਾਵੇ। ਜਿਹੜੀਆਂ ਵੀਡੀਓ ਤੁਸੀਂ ਦੇਖ ਰਹੇ ਹੋ, ਬਹੁਤ ਸਾਰੇ ਪਾਕਿਸਤਾਨੀ ਚੈਨਲ ਨਕਲੀ ਅਫਵਾਹਾਂ ਜਿਹੜੀਆਂ ਆ ਉਹ ਫੈਲਾ ਰਹੇ ਆ। ਕਮੈਂਟਾਂ ਦੇ ਵਿੱਚ ਲੋਕਾਂ ਨੂੰ ਮੈਸੇਜ ਕਰਕੇ ਉਹਨਾਂ ਦੇ ਇਨਬਾਕਸ ਦੇ ਵਿੱਚ ਵੀਡੀਓ ਭੇਜ ਰਹੇ ਨੇ ਤਾਂ ਜੋ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਸਕੇ। ਅੱਜ ਤੋਂ ਚਾਰ ਦਿਨਾਂ ਦੇ ਲਈ ਪੰਜਾਬ ਦੇ ਸਕੂਲ ਕਾਲਜ ਜਿਹੜੇ ਆ ਉਹ ਬੰਦ ਰਹਿਣਗੇ। ਨੋਟੀਫਿਕੇਸ਼ਨ ਜਿਹੜਾ ਆ ਉਹ ਜਾਰੀ ਕਰ ਦਿੱਤਾ ਗਿਆ ਆ। ਜੇਕਰ ਤੁਹਾਡੇ ਬੱਚੇ ਕਿਸੇ ਵੀ ਸਕੂਲ ਕਾਲਜ ਦੇ ਵਿੱਚ ਜਾਂਦੇ ਨੇ, ਤੁਸੀਂ ਫੋਨ ਲਗਾ ਕੇ ਉੱਥੋਂ ਇਨਫੋਰਮੇਸ਼ਨ ਲੈ ਸਕਦੇ ਹੋ ਕਿ ਉਹ ਖੁੱਲ੍ਹੇ ਨੇ ਜਾਂ ਬੰਦ ਨੇ। ਫਿਲਹਾਲ ਚਾਰ ਦਿਨਾਂ ਦਾ ਨੋਟੀਫਿਕੇਸ਼ਨ ਜਿਹੜਾ ਆ ਉਹ ਜਾਰੀ ਕੀਤਾ ਗਿਆ ਆ। ਫਰੀਦਕੋਟ ਦੇ ਵਿੱਚ ਕੰਟਰੋਲ ਰੂਮ ਬਣਾ ਦਿੱਤਾ ਗਿਆ ਆ ਤੇ ਨੰਬਰ ਜਾਰੀ ਕੀਤੇ ਗਏ ਨੇ ਤੇ ਡੀਸੀ ਨੇ ਲੋਕਾਂ ਨੂੰ ਨਾ ਘਬਰਾਉਣ ਦੀ ਅਪੀਲ ਕੀਤੀ ਆ। ਜੇਕਰ ਤੁਹਾਡੇ ਕੋਲੇ ਕੋਈ ਵੀ ਅਫਵਾਹ ਪਹੁੰਚਦੀ ਹੈ, ਤੁਸੀਂ ਕਿਸੇ ਵੀ ਖਬਰ ਦੀ ਪੁਸ਼ਟੀ ਕਰਨੀ ਆ ਜਾਂ ਤੁਹਾਡੇ ਪਿੰਡ ਦੇ ਵਿੱਚ ਕੋਈ ਗਲਤ ਐਕਟੀਵਿਟੀ ਹੋ ਰਹੀ ਆ, ਤੁਹਾਨੂੰ ਕਿਸੇ ਦੇ ਉੱਪਰ ਸ਼ੱਕ ਆ ਵੀ ਕੋਈ ਸ਼ੱਕੀ ਵਿਅਕਤੀ ਕੋਈ ਇਨਫੋਰਮੇਸ਼ਨ ਇਕੱਠੀ ਕਰ ਰਿਹਾ ਹੈ ਤੁਹਾਡੇ ਏਰੀਏ ਦੇ ਵਿੱਚੋਂ, ਤਾਂ ਨੰਬਰ ਲਿਖ ਲਓ ਜਿੱਥੇ ਤੁਸੀਂ ਇਨਫੋਰਮੇਸ਼ਨ ਦੇਣੀ ਆ। ਨੰਬਰ ਹੈਗਾ ਆ zero one six three nine two five zero three three eight ਤੇ ਦੂਸਰਾ ਜਿਹੜਾ ਨੰਬਰ ਆ ਉਹ ਹੈਗਾ ਜੀ ਜ਼ੀਰੋ ਸੋਲਾਂ ਉਨਤਾਲੀ ਪੱਚੀ ਵਨ ਜ਼ੀਰੋ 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 ਤੇ ਤੀਸਰਾ ਨੰਬਰ ਹੈ ਜ਼ੀਰੋ ਸੋਲਾਂ ਉਨਤਾਲੀ ਪੱਚੀ ਦਸ ਚੌਵੀ। ਇਹਨਾਂ ਨੰਬਰਾਂ ਦੇ ਉੱਪਰ ਤੁਸੀਂ ਇਨਫੋਰਮੇਸ਼ਨ ਦੇ ਸਕਦੇ ਹੋ ਤੇ ਇੱਕ WhatsApp ਦਾ ਨੰਬਰ ਵੀ ਹੈਗਾ ਜਿਹੜਾ ਹੈਗਾ ਜੀ ਪੰਝੱਤਰ ਦੋ ਸੌ ਸੱਤਰ ਸਤਾਰਾਂ ਵਨ ਜ਼ੀਰੋ ਜ਼ੀਰੋ। ਇਸ ਨੰਬਰ ਦੇ ਉੱਪਰ ਤੁਸੀਂ ਇਨਫੋਰਮੇਸ਼ਨ ਜਿਹੜੀ ਆ ਉਹ ਦੇ ਸਕਦੇ ਹੋ ਤੇ ਚੌਵੀ ਘੰਟੇ ਜਿਹੜਾ ਆ ਇੱਥੇ ਜਿਹੜੀ ਸੇਵਾ ਆ ਉਹ ਉਪਲਬਧ ਆ ਤੇ ਅਫਵਾਹਾਂ ਤੋਂ ਜਿਹੜਾ ਕਿ ਦੂਰ ਰਹੋ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈ, ਜੇਕਰ ਕਿਸੇ ਗੱਲ ਦੀ ਪੁਸ਼ਟੀ ਕਰਨੀ ਹੈ, ਕਿਸੇ ਵੀਡੀਓ ਦੀ, ਕਿਸੇ ਖਬਰ ਦੀ, ਤਾਂ ਤੁਸੀਂ ਇਹਨਾਂ ਨੰਬਰਾਂ ਦੇ ਉੱਪਰ ਸੰਪਰਕ ਕਰਕੇ ਪੁਸ਼ਟੀ ਜਿਹੜੀ ਆ ਉਹ ਕਰ ਸਕਦੇ ਹੋ। ਤੇ ਲੋਕਾਂ ਨੂੰ ਘਰਾਂ ਦੇ ਵਿੱਚੋਂ ਨਾ ਬਾਹਰ ਆਉਣ ਦੀ ਅਪੀਲ ਦਿੱਤੀ ਆ ਤੇ ਪੂਰੇ ਤਰੀਕੇ ਦੇ ਨਾਲ ਆਪਣੇ ਘਰ ਨੂੰ ਬੰਦ ਕੀਤਾ ਜਾਵੇ, ਖਿੜਕੀਆਂ, ਦਰਵਾਜ਼ੇ, ਕੋਈ ਵੀ ਬੱਤੀ ਜਿਹੜੀ ਆ ਉਹ ਨਾ ਜਲਾਈ ਜਾਵੇ, ਨਾ ਕੋਈ ਕੈਮਰੇ ਦੀ ਲਾਈਟ। ਜੇਕਰ ਤੁਹਾਡੇ ਕੈਮਰੇ ਦੀ ਲਾਈਟ ਵੀ ਜਗਦੀ ਹੈ ਤਾਂ ਉਹਦੇ ਉੱਪਰ ਵੀ ਤੁਸੀਂ ਕਾਲੇ ਰੰਗ ਦੀ ਚੇਪੀ ਲਗਾ ਦਿਓ। ਜੇਕਰ ਤੁਸੀਂ ਆਪਣੇ ਕਮਰੇ ਦੇ ਵਿੱਚ ਲਾਈਟ ਜਲਾਉਣੀ ਹੈ ਤਾਂ ਤੁਹਾਡਾ ਬੱਚਾ ਪੜ੍ਹ ਰਿਹਾ ਹੈ, ਤੁਸੀਂ ਆਪਣੇ ਘਰ ਨੂੰ, ਦਰਵਾਜ਼ੇ ਨੂੰ ਚੰਗੀ ਤਰ੍ਹਾਂ ਬੰਦ ਕਰਕੇ ਪਰਦਿਆਂ ਦੇ ਨਾਲ ਚੰਗੀ ਤਰ੍ਹਾਂ ਢੱਕ ਲਓ ਤਾਂ ਜੋ ਉਸ ਤੋਂ ਮਾੜੀ ਜਿਹੀ ਵੀ ਰੋਸ਼ਨੀ ਜਿਹੜੀ ਆ ਉਹ ਕਮਰੇ ਦੇ ਵਿੱਚੋਂ ਬਾਹਰ ਨਾ ਆਵੇ, ਕਿਉਂਕਿ ਜਿਹੜੀਆਂ ਮਿਸਾਈਲਾਂ ਨੇ ਉਹ ਰੌਸ਼ਨੀ ਦੇਖ ਕੇ ਅਟੈਕ ਕਰਦੀਆਂ ਨੇ। ਉਹਨਾਂ ਦੇ ਵਿੱਚ ਸਿਸਟਮ ਲੱਗਿਆ ਵਾ ਹੁੰਦਾ ਕਿ ਜਿੱਥੇ ਉਹ ਰੌਸ਼ਨੀ ਦੇਖਦੀਆਂ ਨੇ ਤੇ ਉਹ ਰੌਸ਼ਨੀ ਨੂੰ ਟਾਰਗੇਟ ਕਰਦੀਆਂ ਨੇ, ਤੇ ਬਲੈਕ ਆਊਟ ਕਰਨ ਦਾ ਮਤਲਬ ਹੀ ਇਹ ਹੁੰਦਾ ਹੈ। ਇਸੇ ਕਰਕੇ ਲੋਕਾਂ ਨੂੰ ਸ਼ਹਿਰ-ਸ਼ਹਿਰ ਦੇ ਵਿੱਚ ਜਾ ਕੇ ਪੁਲਿਸ ਪ੍ਰਸ਼ਾਸਨ ਵੱਲੋਂ ਸਮਝਾਇਆ ਜਾ ਰਿਹਾ ਆ। ਇਸ ਵਕਤ ਜ਼ਰੂਰਤ ਹੈ ਆਪਣੀ ਇੰਡੀਅਨ ਆਰਮੀ ਦੀ ਬੈਕਬੋਨ ਬਣਨ ਦੀ, ਉਹਨਾਂ ਨੂੰ ਸਟਰੋਂਗ ਕਰਨ ਦੀ, ਉਹਨਾਂ ਦਾ ਸਾਥ ਦੇਣ ਦੀ, ਕਿਉਂਕਿ ਉਹ ਹਮੇਸ਼ਾ ਆਪਣੇ ਲੋਕਾਂ ਦੀ ਸੁਰੱਖਿਆ ਵਾਸਤੇ ਜੰਗ ਦੇ ਮੈਦਾਨ ਦੇ ਵਿੱਚ ਉਤਰੇ ਹੋਏ ਨੇ ਤਾਂ ਜੋ ਆਪਣੇ ਇੰਡੀਅਨ ਨਾਗਰਿਕ ਨੂੰ ਕਿਸੇ ਨੂੰ ਕੁਛ ਵੀ ਨਾ ਹੋਵੇ। ਵੀਡੀਓ ਸ਼ੇਅਰ ਕਰ ਦਿਓ। ਬਹੁਤ ਬਹੁਤ ਸ਼ੁਕਰੀਆ।